ਕਿਸੇ ਦੇ ਵਾਲ ਉਹਨਾਂ ਦੇ ਬੈੱਡ ਤੇ ਧੋਣਾ ਮੁਸ਼ਕਲ ਨਹੀਂ ਹੁੰਦਾ। ਜੇ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਬਿਸਤਰੇ ਤੋਂ ਨਹੀਂ ਉੱਠ ਸਕਦੇ, ਉਹਨਾਂ ਦੇ ਵਾਲਾਂ ਨੂੰ ਧੋਣ ਬਾਰੇ ਸਿੱਖਣਾ ਉਹਨਾਂ ਨੂੰ ਅੰਦਰ ਅਤੇ ਬਾਹਰ ਆਰਾਮਦਾਇਕ ਅਤੇ ਚੰਗਾ ਮਹਿਸੂਸ ਕਰਨ ਵਿੱਚ ਸਹਾਈ ਹੋਵੇਗਾ। ਤੁਸੀਂ ਕਿਸੇ ਦੇ ਵਾਲ ਬੈੱਡ ਤੇ ਧੋਣ ਨੂੰ ਥੋੜ੍ਹਾ ਜਿਹਾ ਮੁਸ਼ਕਲ ਮਹਿਸੂਸ ਕਰ ਸਕਦੇ ਹੋ, ਕਿਉਂਕਿ ਇਹ ਥੋੜ੍ਹਾ ਖਰਾਬ ਅਤੇ ਗੰਦਾ ਲੱਗ ਸਕਦਾ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇਹ ਪ੍ਰਕਿਰਿਆ ਨੂੰ ਸੌਖਾ ਕਰਨ ਵਿੱਚ ਸਹਾਈ ਅਤੇ ਉਹਨਾਂ ਦੇ ਬੈੱਡ ਨੂੰ ਇੱਕੋ ਵੇਲੇ ਸੁੱਕਾ ਰੱਖਣ ਲਈ ਕੁਝ ਨੁਕਤੇ ਦੱਸਾਂਗੇ। ਆਓ ਕੋਸ਼ਿਸ਼ ਕਰੀਏ। ਇੱਥੇ ਕੁਝ ਵੱਖ-ਵੱਖ ਤਰ੍ਹਾਂ ਦੇ ਉਹਨਾਂ ਦੇ ਬੈੱਡ ਨੂੰ ਛੱਡੇ ਬਿਨਾਂ ਵਾਲ ਧੋਣ ਦੇ ਤਰੀਕੇ ਹਨ। ਤੁਹਾਨੂੰ ਇੱਕ ਵੱਡੇ ਪਾਣੀ ਵਾਲੇ ਭਾਂਡੇ ਦੀ ਜ਼ਰੂਰਤ ਹੋਵੇਗੀ, ਕੁਝ ਤੌਲੀਏ ਅਤੇ ਚਿਹਰਾ ਸਾਫ਼ ਕਰਨ ਵਾਲੇ ਕੱਪੜੇ, ਸ਼ੈਂਪੂ ਅਤੇ ਕੰਡੀਸ਼ਨਰ ਜੋ ਉਹ ਪਸੰਦ ਕਰਦੇ ਹਨ। ਜੇ ਤੁਹਾਡੇ ਕੋਲ ਇੱਕ ਹੈ ਤਾਂ ਸ਼ੈਂਪੂ ਬੇਸਿਨ ਬਹੁਤ ਆਸਾਨ ਬਣਾ ਦਿੰਦਾ ਹੈ। ਇੱਕ ਛੋਟਾ ਕੱਪ ਜਾਂ ਘੜਾ ਪਾਣੀ ਲਈ, ਵਾਲਾਂ ਨੂੰ ਧੋਣ ਲਈ, ਵਾਟਰਪ੍ਰੂਫ ਬੈੱਡ ਪੈਡ ਅਤੇ ਇੱਕ ਵੱਡੇ ਦੰਦਾਂ ਦੀ ਕੰਘੀ, ਵਾਲ ਸੁਕਾਉਣ ਵਾਲਾ ਡਰਾਇਰ, ਕੋਈ ਵਾਲਾਂ ਨੂੰ ਸਟਾਈਲ ਕਰਨ ਵਾਲਾ ਉਤਪਾਦ ਅਤੇ ਇੱਕ ਸ਼ੀਸ਼ਾ। ਕਿਸੇ ਵੀ ਉਲਝਣ ਨੂੰ ਦੂਰ ਕਰਨ ਲਈ ਬੁਰਸ਼ ਕਰਕੇ ਸ਼ੁਰੂ ਕਰੋ ਅਤੇ ਸਿੱਧਾ ਕਰੋ। ਉਹਨਾਂ ਦੇ ਸਿਰ ਦੇ ਥੱਲਿਓਂ ਸਰ੍ਹਾਣਾ ਹਟਾ ਦਿਓ। ਤੁਸੀਂ ਸ਼ੈਂਪੂ ਬੇਸਿਨ ਇਸਤੇਮਾਲ ਕਰ ਸਕਦੇ ਹੋ ਜੇ ਤੁਹਾਡੇ ਕੋਲ ਇੱਕ ਹੈ, ਜਾਂ ਤੁਸੀਂ ਇੱਕ ਵਾਟਰਪ੍ਰੂਫ ਬੈੱਡ ਉਹਨਾਂ ਦੇ ਸਿਰ ਦੇ ਥੱਲੇ ਰੱਖ ਸਕਦੇ ਹੋ। ਜੇ ਉਹ ਇਸ ਨੂੰ ਫੜਨ ਵਿੱਚ ਸਮਰੱਥ ਹੋ ਜਾਂਦੇ ਹਨ, ਇੱਕ ਚਿਹਰੇ ਤੇ ਕੱਪੜਾ ਉਹਨਾਂ ਦੀਆਂ ਅੱਖਾਂ ਢੱਕਣ ਲਈ ਦਿਓ ਤਾਂ ਕਿ ਸਾਬਣ ਇਸ ਦੇ ਅੰਦਰ ਨਾ ਜਾਵੇ। ਜੇ ਤੁਸੀਂ ਵਾਟਰਪ੍ਰੂਫ ਪੈਡ ਦੀ ਵਰਤੋਂ ਕਰਦੇ ਹੋ, ਥੋੜ੍ਹੇ ਜਿਹੇ ਪਾਣੀ ਨਾਲ ਉਹਨਾਂ ਦੇ ਵਾਲ ਗਿੱਲੇ ਕਰੋ। ਇਸ ਨੂੰ ਗਿੱਲੇ ਕਰਨ ਲਈ ਉਹਨਾਂ ਵਾਲਾਂ ਤੇ ਇੱਕ ਨਮੀ ਵਾਲਾ ਕੱਪੜਾ ਪਾਉਣ ਦੀ ਕੋਸ਼ਿਸ਼ ਕਰੋ। ਸ਼ੈਂਪੂ ਬੇਸਨ ਨਾਲ ਤੁਸੀਂ ਇੱਕ ਛੋਟਾ ਕੱਪ ਜਾਂ ਪਾਣੀ ਦਾ ਘੜਾ ਵਾਲ ਗਿੱਲੇ ਅਤੇ ਸਾਫ਼ ਕਰਨ ਲਈ ਇਸਤੇਮਾਲ ਕਰ ਸਕਦੇ ਹੋ। ਛੋਟੀ ਜਿਹੀ ਮਾਤਰਾ ਵਿੱਚ ਸ਼ੈਂਪੂ ਵਰਤੋ ਅਤੇ ਉਹਨਾਂ ਦੇ ਵਾਲਾਂ ਅਤੇ ਖੋਪੜੀ ਤੇ ਲਗਾਓ। ਪਾਣੀ ਸਾਫ਼ ਨਾ ਹੋਣ ਤੱਕ ਸ਼ੈਂਪੂ ਬਾਹਰ ਕੱਢੋ। ਕੰਡੀਸ਼ਨਰ ਦੇ ਨਾਲ ਇਸ ਨੂੰ ਦੁਹਰਾਓ ਜੇ ਉਹ ਇਸ ਨੂੰ ਇਸਤੇਮਾਲ ਕਰਦੇ ਹਨ। ਜਿੰਨੀ ਵਾਰ ਲੋੜ ਹੋਵੇ ਵਾਟਰਪ੍ਰੂਫ ਪੈਡ ਨੂੰ ਬਦਲੋ ਜੇ ਇਹ ਹੋਰ ਪਾਣੀ ਨਾ ਸੋਖ ਰਹੀ ਹੋਵੇ। ਇੱਕ ਹੋਰ ਵਿਕਲਪ ਜੋ ਤੁਹਾਡਾ ਸਮਾਂ ਬਚਾ ਸਕਦਾ ਹੈ, ਇੱਕ ਸਾਫ਼ ਸ਼ੈਂਪੂ ਕੈਪ ਦੀ ਵਰਤੋਂ ਕਰੋ। ਇਹ ਸ਼ਾਵਰ ਕੈਪ ਤੁਹਾਡੇ ਲੋਕਲ ਸਿਹਤ ਸੰਭਾਲ ਸਟੋਰ, ਡਿਪਾਰਟਮੈਂਟਲ ਸਟੋਰ ਤੋਂ ਖਰੀਦੇ ਜਾ ਸਕਦੇ ਹਨ ਜਾਂ ਤੁਸੀਂ ਇਸ ਨੂੰ ਆਨਲਾਈਨ ਵੀ ਖਰੀਦ ਸਕਦੇ ਹੋ। ਕਈ ਮਾਈਕ੍ਰੋਵੇਵ ਵਿੱਚ ਨਿੱਘੇ ਹੁੰਦੇ ਹਨ ਜੋ ਤੁਸੀਂ ਕੈਪ 'ਚ ਪਾ ਸਕਦੇ ਹੋ। ਤਰਲ ਪਦਾਰਥ ਨਾਲ ਉਹਨਾਂ ਦੇ ਵਾਲਾਂ ਦੀ ਮਸਾਜ ਕਰੋ ਅਤੇ ਕੈਪ ਨੂੰ ਸੁੱਟ ਸਕਦੇ ਹੋ। ਇੱਥੇ ਧੋਣ ਦੀ ਲੋੜ ਨਹੀਂ। ਤੁਹਾਡੇ ਲਈ ਦੋਵਾਂ ਤਰੀਕਿਆਂ 'ਚੋਂ ਜੋ ਵੀ ਤਰੀਕਾ ਵਧੀਆ ਹੈ। ਇੱਕ ਵਾਰ ਤੁਸੀਂ ਉਹਨਾਂ ਦੇ ਵਾਲ ਸੁਖਾ ਕੇ ਖਤਮ ਕਰੋ। ਤੁਸੀਂ ਡਰਾਇਰ ਚਲਾ ਸਕਦੇ ਹੋ ਜੇ ਉਹ ਪਸੰਦ ਕਰਨ, ਪਰੰਤੂ ਸਾਵਧਾਨ ਰਹੋ ਕਿ ਇਹ ਜਲਣ ਤੋਂ ਰੋਕਣ ਲਈ ਗਰਮ ਸੈਟਿੰਗ ਤੇ ਨਾ ਵਰਤੇ ਜਾਣ। ਅਖੀਰ ਵਿੱਚ ਉਹਨਾਂ ਦੇ ਵਾਲਾਂ ਨੂੰ ਸਟਾਈਲ ਕਰਨ ਵਿੱਚ ਮਦਦ ਕਰੋ। ਦੇਖੋ ਕਿ ਉਹ ਕਿਵੇਂ ਇਸ ਨੂੰ ਸਟਾਈਲ ਕਰਨਾ ਪਸੰਦ ਕਰਦੇ ਹਨ ਅਤੇ ਜੇ ਸੰਭਵ ਹੋਵੇ ਤਾਂ ਕਰੋ। ਜੇ ਉਹਨਾਂ ਦੇ ਵਾਲ ਲੰਬੇ ਹਨ ਤਾਂ ਉਹਨਾਂ ਨੂੰ ਪਿੱਛੇ ਕਰੋ ਤਾਂ ਕਿ ਬੈੱਡ ਤੇ ਲੇਟਣ ਸਮੇਂ ਗੁੰਝਲਾਂ ਤੋਂ ਬਚਿਆ ਜਾ ਸਕੇ। ਹਮੇਸ਼ਾ ਦੇਖਭਾਲ ਪ੍ਰਾਪਤਕਰਤਾ ਨੂੰ ਜੋ ਉਹ ਕਰ ਸਕਣ, ਕਰਨ ਲਈ ਪ੍ਰੇਰਿਤ ਕਰੋ। ਜਦੋਂ ਤੁਸੀਂ ਉਹਨਾਂ ਲਈ ਸ਼ੀਸ਼ਾ ਫੜਦੇ ਹੋ, ਜੇ ਉਹ ਵਾਲਾਂ ਨੂੰ ਸਟਾਈਲ ਕਰਨਾ ਪਸੰਦ ਕਰਦੇ ਹਨ ਜਾਂ ਦੇਖਣ ਕਿ ਤੁਸੀਂ ਇਕੱਠਿਆਂ ਨੇ ਕਿੰਨਾ ਵਧੀਆ ਕੰਮ ਕੀਤਾ ਹੈ। ਦੇਖਭਾਲ ਪ੍ਰਾਪਤਕਰਤਾ ਦੇ ਵਾਲਾਂ ਨੂੰ ਬੈੱਡ ਤੇ ਧੋਣ ਵੇਲੇ ਯਕੀਨੀ ਕਰੋ ਕਿ ਉਹ ਸਾਫ਼, ਸੁੱਕੇ ਅਤੇ ਬਿਹਤਰ ਮਹਿਸੂਸ ਕਰ ਰਹੇ ਹੋਣ। ਇਹ ਜਾਣ ਕੇ ਤੁਸੀਂ ਮਾਣ ਮਹਿਸੂਸ ਕਰੋਗੇ ਕਿ ਤੁਸੀਂ ਉਹਨਾਂ ਨੂੰ ਜਿੰਨੀ ਸੰਭਵ ਹੋ ਸਕੇ ਬਿਹਤਰ ਦੇਖਭਾਲ ਦੇ ਰਹੇ ਹੋ। ਕੁਝ ਅਜਿਹੇ ਵਿਅਕਤੀਆਂ ਦੀ ਦੇਖਭਾਲ ਕਿਵੇਂ ਕਰਨੀ ਹੈ ਜੋ ਮੰਜੇ ਤੇ ਹਨ, ਸੰਬੰਧਿਤ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਦੇਖੋ।